ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਬੀ.ਐੱਡ ਦੇ ਨਤੀਜਿਆਂ ਵਿੱਚ ਪਿੰਡ ਚਕੋਣੀਆਂ ਖੁਰਦ ਦੀ ਜਸਪ੍ਰੀਤ ਕੌਰ, ਪੁੱਤਰੀ ਸਰਜੀਤ ਸਿੰਘ, ਮਾਤਾ ਦਵਿੰਦਰ ਕੌਰ ਨੇ ਯੂਨੀਵਰਸਿਟੀ ਵਿੱਚੋਂ ਪਹਿਲਾ ਸਥਾਨ ਹਾਸਲ ਕਰਕੇ ਗੋਲਡ ਮੈਡਲ ਵਿੱਚ ਆਪਣਾ ਨਾਮ ਦਰਜ ਕਰਵਾਇਆ ਹੈ। ਇਸ ਮੌਕੇ ਵਿਦਿਆਰਥਣ ਜਸਪ੍ਰੀਤ ਕੌਰ ਦੇ ਹੌਸਲਾ ਅਫਜ਼ਾਈ ਲਈ ਸਰਪੰਚ ਦਵਿੰਦਰ ਸਿੰਘ ਦੀ ਅਗਵਾਈ ਹੇਠ ਸਮੂਹ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਜਸਪ੍ਰੀਤ ਕੌਰ ਨੂੰ ਸਨਮਾਨ ਚਿੰਨ੍ਹ ਅਤੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸਰਪੰਚ ਦਵਿੰਦਰ ਸਿੰਘ ਨੇ ਜਸਪ੍ਰੀਤ ਕੌਰ ਨੂੰ ਵਧਾਈ ਦਿੰਦਿਆਂ ਕਿਹਾ ਕਿ ਜੋ ਵੀ ਪਿੰਡ ਦੀ ਧੀ ਜਾਂ ਪੁੱਤ ਤਰੱਕੀ ਕਰਦਾ ਤਾਂ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਸੇ ਤਰ੍ਹਾਂ ਬੱਚਿਆਂ ਦੇ ਹੌਸਲਾ ਅਫਜ਼ਾਈ ਲਈ ਕਾਰਜ ਕੀਤੇ ਜਾਂਦੇ ਰਹਿਣਗੇ। ਦੋਰਾਹਾ ਤੋਂ ਮਨਪ੍ਰੀਤ ਸਿੰਘ ਰਣਦਿਓ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪ੍ਰੀਤ ਕੌਰ, ਪੁੱਤਰੀ ਸੁਰਜੀਤ ਸਿੰਘ, ਪਿੰਡ ਚਣਕੋਈਆਂ। ਮੈਂ ਬੀ.ਐੱਡ 2 ਸਾਲਾ ਕੋਰਸ ਦੇ ਵਿੱਚੋਂ 1438 ਨੰਬਰ 1600 ਦੇ ਵਿੱਚੋਂ ਲੈ ਕੇ ਲਗਭਗ 90% ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਅਤੇ ਮੈਂ ਗੋਲਡ ਮੈਡਲਿਸਟ ਕਹਾ ਰਹੀ ਹਾਂ। ਧੰਨਵਾਦ।
ਹਾਂਜੀ, ਸਰਪੰਚ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਡੇ ਪਿੰਡ ਦੀ ਬੇਟੀ, ਸਾਡੀ ਛੋਟੀ ਭੈਣ ਜਸਪ੍ਰੀਤ ਕੌਰ, ਜਿਸ ਨੇ ਕਿ ਪੰਜਾਬ ਯੂਨੀਵਰਸਿਟੀ ਵਿੱਚੋਂ ਬੀ.ਐੱਡ ਵਿੱਚੋਂ ਬੈਚਲਰ ਆਫ ਐਜੂਕੇਸ਼ਨ ਵਿੱਚੋਂ ਗੋਲਡ ਮੈਡਲ ਲਿਆ ਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਤੇ ਅਸੀਂ ਹੋਰ ਵੀ ਸਾਡੇ ਪਿੰਡ ਦੇ ਬੱਚਿਆਂ ਨੂੰ, ਜਿਹੜੇ ਪਲੇਅਰ ਨੇ, ਚਾਹੇ ਪੜ੍ਹਾਈ ਦੇ ਵਿੱਚ ਆ, ਕਿਸੇ ਵਧੀਆ ਫੀਲਡ ਦੇ ਵਿੱਚ ਨੇ, ਜੋ ਵੀ ਵਧੀਆ ਨੰਬਰ ਲੈਣਗੇ, ਸਾਡੇ ਪਿੰਡ ਦਾ ਨਾਮ ਰੋਸ਼ਨ ਕਰਨਗੇ, ਅਸੀਂ ਇਸ ਤਰ੍ਹਾਂ ਸਨਮਾਨ ਕਰਾਂਗੇ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਬੱਚੇ ਅੱਗੇ ਹੋਣ, ਤਰੱਕੀਆਂ ਕਰਨ। ਸਾਨੂੰ ਇਸ ਕੁੜੀ ਤੇ ਬਹੁਤ ਮਾਣ ਆ। ਧੰਨਵਾਦ ਜੀ ਸਰ।